ਮਨ ਵਿੱਚ ਵੀ ਮੂਲ ਮੰਤਰ ਕਰਦੇ ਆ ਇੱਛਾ ਹੁੰਦੀ ਕਿ ਯਾਰ ਇਹ ਕੰਮ ਹੋਏਗਾ ਕਿ ਨਹੀਂ ਹੋਏਗਾ ਵਾਹਿਗੁਰੂ ਮੰਤਰ ਪੜਦੇ ਆ ਇਹ ਕਹਿੰਦੇ ਕਿ ਆ ਪਤਾ ਨਹੀਂ ਇਹ ਕੰਮ ਹੋਣਾ ਕਿ ਨਹੀਂ ਹੋਣਾ ਕਿਸੇ ਨਾ ਕਿਸੇ ਮਨ ਵਿੱਚ ਕੋਨੇ ਵਿੱਚ ਇਹ ਆਵਾਜ਼ ਨਿਕਲਦੀ ਰਹਿੰਦੀ ਬਾਣੀ ਪੜਦੇ ਆ ਕਹਿੰਦੇ ਯਾਰ ਪਤਾ ਨਹੀਂ ਇੰਨਾ ਵੱਡਾ ਕਾਰਜ ਹੈ ਬਾਣੀ ਪੜਨ ਨਾਲ ਸਰ ਹੋਏਗਾ ਕਿ ਨਹੀਂ ਸਾਡੇ ਕੋਲ ਵੀ ਆਉਂਦੇ ਨਾਲ ਬਹੁਤ ਸੰਗਤਾਂ ਮਿਲਣ ਆਉਂਦੀਆਂ ਰਾਤ ਨੂੰ ਕਹਿੰਦੇ ਬਾਬਾ ਜੀ ਘਰ ਵੀ ਸ਼ਾਂਤੀ ਨਹੀਂ ਰਹਿੰਦੀ ਮੈਂ ਕਹਿੰਦਾ ਯਾਰ ਬਾਣੀ ਪੜਿਆ ਕਰੋ ਨਹੀਂ ਬਾਬਾ ਜੀ ਤੁਸੀਂ ਅਰਦਾਸ ਕਰ ਦਿਓ ਕਈ ਆਂਦੇ ਨਹੀਂ ਹੁਣ ਤੇ ਬਹੁਤ ਸੰਗਤ ਬਾਹਰ ਜਾਣ ਦੀ ਤਿਆਰੀ ਕੀਤੀ। ਰਹਿਣਾ ਕੋਈ ਨਹੀਂ ਚਾਹੁੰਦਾ ਪੰਜਾਬ ਵਿੱਚ। ਉਹ ਕਹਿੰਦੇ ਬਾਬਾ ਜੀ ਬਾਹਰ ਦਾ ਵੀਜ਼ਾ ਲੱਗ ਜਾਵੇ। ਮੈਂ ਕਹ ਰਿਹਾ ਇੰਨੇ ਵੀ ਨਹੀਂ ਮੂਲ ਮੰਦਿਰ ਦੀ ਮਹਾਲਾ ਫੇਰਿਆ ਕਰੋ। ਉਹ ਕਹਿੰਦੇ ਨਹੀਂ ਬਾਬਾ ਜੀ ਤੁਸੀਂ ਅਰਦਾਸ ਕਰ ਦਿਓ। ਇੱਕ ਜਾਣਾ ਮੈਨੂੰ ਕਹਿਣ ਲੱਗਾ ਬਾਬਾ ਜੀ ਕੋਈ ਤਵੀਤ ਨਹੀਂ ਦੇ ਦੇਂਦੇ ਤੁਸੀਂ। ਮੈਂ ਕਿਹਾ ਤੇਰਾ ਬੇੜਾ ਧਰ ਜਾਵੇਂਗਾ। ਛਾਟੋ ਕਹਿੰਦੇ ਕੋਈ ਤਵੀਤ ਹੈ ਤੇ ਦੇ ਦਿਓ ਕਹਿੰਦੇ ਮੈਂ ਨਾਲ ਰੱਖੂੰਗਾ ਤੇ ਜਾਜ ਬੈਗ ਚਲ ਜਾਵਾਂਗਾ। ਅੱਜ ਐਸੀ ਹਾਲਤਾਂ ਜੀ ਇੱਥੇ ਖਲੋ ਕੇ ਆ ਕੇ ਸਾਨੂੰ ਨਹੀਂ ਵਿਸ਼ਵਾਸ ਹੁਣ ਨਾਸਿਕਤਾ ਹੀ ਹੋ ਗਈ ਨਾ ਇੱਕ ਤਰ੍ਹਾਂ ਦੀ ਕਈਆਂ ਦੀ ਨਾਸਿਕਤਾ ਬਹੁਤ ਵੱਡੀ ਝੋਟ ਮਾਰ ਰਹੀ ਹੈ ਅੱਜ ਕੱਲ ਪੰਥ ਵਿੱਚ ਇੱਕ ਬੀਬੀ ਆਈ ਸੀ ਕਾਲਜ ਵਿੱਚ ਪੜਦੀ ਸੀ ਉਹ ਕਹਿੰਨ ਲੱਗੀ ਬਾਬਾ ਜੀ ਮੈਂ ਅੰਮ੍ਰਿਤ ਛਕਣਾ ਮੈਂ ਕਿਹਾ ਤੋ ਰੋਕਿਆ ਕਿਸ ਨੇ ਮੈਂ ਕਹਾਂ ਜੇ ਚੰਗੀਆਂ ਗੱਲਾਂ ਨੂੰ ਨਹੀਂ ਪੁੱਛਣਾ ਨਹੀਂ ਬਚਾਈਦਾ ਜੇ ਸਤਿਗੁਰਾਂ ਨੂੰ ਪੁੱਛਿਆ ਨਾ ਚੰਗੀ ਗੱਲ ਵਾਸਤੇ ਮਹਾਰਾਜ ਕਹਿੰਦੇ ਨਹਿ ਬਲੰਭ ਤਰ ਮੰਗ ਦੇਰੀ ਨਹੀਂ ਕਰਨੀ ਤਰਮਾਸ ਤੇ ਮਨ ਬੜਾ ਬੇਈਮਾਨ ਹੈ ਉਸੇ ਵੇਲੇ ਬਦਲ ਜਾਂਦਾ ਮੈਂ ਕਹਾਂ ਤੋ ਅੰਮ੍ਰਿਤ ਛਕ ਲੈ ਤੇ ਉਹਨੇ ਕਿਹਾ ਨਹੀਂ ਬਾਬਾ ਜੀ ਮੇਰਾ ਪਰਿਵਾਰ ਵੀ ਇੱਥੇ ਆਇਆ ਹੋਇਆ ਤੇ ਪਰਿਵਾਰ ਨੇ ਕਿਹਾ ਤੂੰ ਅਮਰਤ ਨਹੀਂ ਛਕਣਾ ਮੈਂ ਕਿਹਾ ਤੂੰ ਪਰਿਵਾਰ ਨੂੰ ਕੀ ਵੇਖਦੇ ਤੂੰ ਆਪਣਾ ਲੋਕ ਪਰਲੋਕ ਸਵਾਰ ਤੂੰ ਆਪਣਾ ਨਾਮ ਜਪ ਤੂੰ ਆਪਣੀ ਬੰਦਗੀ ਕਰ ਉਹਨੂੰ ਥੋੜੀ ਹਲਾਸ਼ੇਰੀ ਹੋਈ ਫਿਰ ਦੂਜੇ ਦਿਨ ਹੋਰ ਆ ਗਈ ਆ ਕੇ ਤੇ ਰੋਣ ਲੱਗ ਪਈ ਕਹਿਣ ਲੱਗ ਬਾਬਾ ਜੀ ਕਹਿਣ ਲੱਗੇ ਘਰ ਵਾਲੇ ਨੇ ਕਹਿ ਦਿੱਤਾ ਜੇ ਅਮਰਤ ਛਕਿਆ ਤੂੰ ਤੇਨੂੰ ਘਰ ਵਿੱਚ ਹੀ ਨਹੀਂ ਪੈ ਰੱਖਣ ਦੇਣਾ ਸੀ ਤੂੰ ਸਾਡੇ ਲਈ ਮਰ ਗਿਆ ਸੀ ਤੇ ਲੈਰੀ ਮਰ ਗਈ ਉਹ ਵਿਚਾਰੀ 705 ਵਿੱਚ ਪੈ ਗਈ ਸੋ ਖਾਲਸਾ ਜੀ ਅੱਜ ਆ 500 ਤੱਕ ਵੀ ਆ ਗਏ ਕਿਉਂਕਿ ਝੂੜ ਦਾ ਪਸਾਰਾ ਹੈ ਖਾਲਸਾ ਜੀਓ ਝੂੜਤਾ ਹੀ ਬੋਲ ਵਾਲਾ ਹੈ ਇਸ ਦੇ ਵਿੱਚ ਸੱਚ ਦੇ ਮਾਰਗ ਤੇ ਚੱਲਣਾ ਬੜਾ ਔਖਾ ਹੈ ਖਾਲਸਾ ਜੀਓ ਬੜਾ ਮੁਸ਼ਕਿਲ ਹੈ ਬੜਾ ਔਖਾ ਹੈ ਤੇ ਬੜਾ ਹੀ ਮਹਿੰਗਾ ਸੌਦਾ ਹੈਗਾ ਜਿਹੜੇ ਜਿਹੜੇ ਵੀ ਇਸ ਮਾਰਗ ਤੇ ਚੱਲੇ ਸਾਰਿਆਂ ਤੋਂ ਪਹਿਲੇ ਪਰਿਵਾਰ ਨੇ ਉਹਨਾਂ ਦੀ ਰੁਕਾਵਟ ਪੈਦਾ ਕੀਤੀ ਤਨ ਸ਼੍ਰੀ ਗੁਰਗਨ ਸਾਹਿਬ ਜੀ ਇਸ ਗੱਲ ਦੀ ਗਵਾਹੀ ਦਿੰਦੇ ਸਮਰੇ ਗੁਲਕੌਨੇ RAM ਕਹਿਓ